ਅੱਜ ਕੁਦਰਤ ਨੇ ਵੀ ਕਿਹਾ ਏ, ਅੱਜ ਕੁਦਰਤ ਨੇ ਵੀ ਕਿਹਾ ਏ ਕਿ ਤੂੰ ਕੁਝ ਪਲ ਮੇਰੇ ਕੋਲ ਵੀ ਬਹਿ ਜਾ। ਅੱਜ ਕੁਦਰਤ ਨੇ ਵੀ ਕਿਹਾ ਏ ਕਿ ਤੂੰ ਕੁਝ ਪਲ ਮੇਰੇ ਕੋਲ ਤਾਂ ਬਹਿ ਜਾ। ਕਿੰਜ ਮੇਰੇ ਬਣਾਏ ਪਸ਼ੂ ਤੇ ਪੰਛੀ ਨੇ, ਕੁਝ ਉਹਨਾਂ ਬਾਰੇ ਵੀ ਕਹਿ ਜਾ। ਅੱਜ ਕੁਦਰਤ ਨੇ ਕਿਹਾ ਹੈ ਕਿ ਤੂੰ ਕੁਝ ਬਾਰੇ ਕੁਝ ਗੱਲਾਂ ਮੇਰੇ ਬਾਰੇ ਵੀ ਕਹਿ ਜਾ, ਕੁਝ ਪਲ ਕੁਝ ਸਮਾਂ ਮੇਰੇ ਕੋਲ ਵੀ ਬਹਿ ਜਾ, ਕਿ ਜਿਹੜੇ ਮੈਂ ਇਹ ਜਹਾਨ ਉੱਤੇ ਪਸ਼ੂ ਪੰਛੀ ਤਾਰੇ ਬਣਾਏ ਨੇ, ਕੁਝ ਉਹਨਾਂ ਬਾਰੇ ਵੀ ਕਹਿ ਜਾ। ਮੈਂ ਸੋਚਿਆ ਚੱਲ ਠੀਕ ਹੈ, ਮੈਂ ਸੋਚਿਆ ਚੱਲ ਠੀਕ ਹੈ, ਇੱਕ ਗੱਲ ਅੱਜ ਤੇਰੇ ਨਾਲ ਵੀ ਕਰ ਲੈਂਦੇ ਹਾਂ। ਮੈਂ ਕਿਹਾ ਚੱਲ ਠੀਕ ਹੈ, ਇੱਕ ਗੱਲ ਅੱਜ ਤੇਰੇ ਨਾਲ ਵੀ ਕਰ ਲੈਂਦੇ ਹਾਂ, ਤੇਰੀ ਦਿੱਤੀ ਮੰਜ਼ਿਲ ਦੇ ਉੱਤੇ ਇੱਕ ਕਦਮ ਅਸੀਂ ਵੀ ਚੜ੍ਹ ਲੈਂਦੇ ਹਾਂ। ਸਰ ਜਦੋਂ ਵੇਖਿਆ ਉਸ ਅਸਮਾਨ ਦੇ ਉੱਤੇ, ਜਦੋਂ ਵੇਖਿਆ ਉਸ ਅਸਮਾਨ ਦੇ ਉੱਤੇ, ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ ਤੇ ਰੂਹ ਨੂੰ ਸਕੂਨ ਮਿਲ ਗਿਆ। ਇੰਜ ਲੱਗਿਆ ਜਿਵੇਂ ਆਤਮਾ ਦੀ ਸੰਤੁਸ਼ਟੀ ਹੋ ਗਈ ਹੈ, ਇੰਜ ਲੱਗਿਆ ਜਿਵੇਂ ਆਤਮਾ ਦੀ ਸੰਤੁਸ਼ਟੀ ਹੋ ਗਈ ਹੈ। ਇੱਕ ਨਵੀਂ ਸਵੇਰ ਦੇ ਨਾਲ ਨਾਲ ਮੇਰੀ ਜ਼ਿੰਦਗੀ ਹੋਰ ਵੀ ਸੋਹਣੀ ਹੋ ਗਈ ਹੈ। ਇੱਕ ਨਵੀਂ ਸਵੇਰ ਦੇ ਨਾਲ ਨਾਲ ਮੇਰੀ ਜ਼ਿੰਦਗੀ ਹੋਰ ਵੀ ਸੋਹਣੀ ਹੋ ਗਈ ਹੈ। ਇਹਨਾਂ ਨੱਚਦੇ ਹੱਸਦੇ ਪੰਛੀਆਂ ਨੂੰ ਵੇਖ ਕੇ, ਇਹਨਾਂ ਹੱਸਦੇ ਨੱਚਦੇ ਪੰਛੀਆਂ ਨੂੰ ਵੇਖ ਕੇ ਦਿਲ ਨੇ ਇੱਕ ਅੰਗੜਿਆਈ ਲਈ ਹੈ ਤੇ ਮੈਂ ਵੀ ਕਿਹਾ ਵਾਹ ਕਿਆ ਤੇਰੀ ਕਾਇਨਾਤ ਹੈ। ਮੈਂ ਵੀ ਕਿਹਾ ਵਾਹ ਕਿਆ ਤੇਰੀ ਕਾਇਨਾਤ ਹੈ, ਜਿਸ ਦੇ ਵਿੱਚ ਖੁਸ਼ੀਆਂ ਗਮੀਆਂ ਦੋਨੋਂ ਹੀ ਬਰਾਬਰ ਮਿਲਦੀਆਂ ਨੇ, ਜਿਸ ਦੇ ਵਿੱਚ ਖੁਸ਼ੀਆਂ ਗਮੀਆਂ ਦੋਨੋਂ ਹੀ ਬਰਾਬਰ ਮਿਲਦੀਆਂ ਨੇ। ਤੇਰੇ ਇਸ ਜਹਾਨ ਦੇ ਉੱਤੇ ਰੱਬਾ, ਤੇਰੇ ਇਸ ਜਹਾਨ ਦੇ ਉੱਤੇ ਰੱਬਾ, ਹਰ ਕਿਸੇ ਨੂੰ ਕੁਝ ਨਾ ਕੁਝ ਬਰਕਤਾਂ ਜ਼ਰੂਰ ਮਿਲਦੀਆਂ ਨੇ। ਉਹਨੇ ਵੀ ਹੱਸ ਕੇ ਜਵਾਬ ਦਿੱਤਾ ਤੇ ਕਹਿਣ ਲੱਗਾ, ਉਹਨੇ ਵੀ ਹੱਸ ਕੇ ਜਵਾਬ ਦਿੱਤਾ ਤੇ ਕਹਿਣ ਲੱਗਾ ਕਿ ਤੂੰ ਤਾਂ ਅੱਜ ਨੀਂਦ ਖੋਲ੍ਹੀ ਐ, ਤੂੰ ਤਾਂ ਅੱਜ ਨੀਂਦ ਖੋਲ੍ਹੀ ਐ, ਪਰ ਇਸ ਤੋਂ ਪਹਿਲਾਂ ਦੀਆਂ ਸਵੇਰਾਂ ਦੇ ਵਿੱਚ, ਇਸ ਤੋਂ ਪਹਿਲਾਂ ਦੀਆਂ ਸਵੇਰਾਂ ਦੇ ਵਿੱਚ ਹੋਰ ਵੀ ਸੋਹਣੇ ਨਜ਼ਾਰੇ ਸੀ। ਇਸ ਤੋਂ ਪਹਿਲੀਆਂ ਸਵੇਰਾਂ ਦੇ ਵਿੱਚ ਹੋਰ ਵੀ ਖੂਬਸੂਰਤ ਨਜ਼ਾਰੇ ਸੀ, ਜਿਨ੍ਹਾਂ ਨੂੰ ਵੇਖਣੋਂ ਤੂੰ ਵਾਂਝਾ ਰਹਿ ਗਿਆ। ਮੈਂ ਕਿਹਾ ਚੱਲ ਕੋਈ ਨਾ, ਮਾਫ ਕਰ ਦੇ ਮੈਨੂੰ। ਮੈਂ ਕਿਹਾ ਚੱਲ ਕੋਈ ਨਾ, ਮਾਫ ਕਰ ਦੇ ਮੈਨੂੰ। ਪਰ ਉਹਨੇ ਹੱਸ ਕੇ ਕਿਹਾ ਲੰਘਿਆ ਸਮਾਂ ਮੁੜ ਹੱਥ ਨਹੀਂ ਆਉਂਦਾ, ਲੰਘਿਆ ਸਮਾਂ ਮੁੜ ਹੱਥ ਨਹੀਂ ਆਉਂਦਾ। ਇਹ ਤਾਂ ਹੁਣ ਤੂੰ ਕੁਤਾਹੀ ਕਰ ਗਈ ਐ, ਇਹ ਤਾਂ ਹੁਣ ਤੂੰ ਕੁਤਾਹੀ ਕਰ ਗਈ ਐ, ਪਰ ਚੱਲ ਕੋਈ ਨਾ, ਪਰ ਚੱਲ ਕੋਈ ਨਾ, ਅੱਗੇ ਨੂੰ ਖਿਆਲ ਰੱਖੀਂ, ਇਸ ਨਜ਼ਾਰੇ ਦੇ ਨਾਲ ਨਾਲ ਆਪਣਾ ਵੀ ਮੈਨੂੰ ਹਾਲ ਚਾਲ ਦੱਸੀਂ, ਇਸ ਨਜ਼ਾਰੇ ਦੇ ਨਾਲ ਆਪਣਾ ਵੀ ਮੈਨੂੰ ਹਾਲ ਚਾਲ ਦੱਸੀਂ ਕਿ ਕਿੰਜ ਤੂੰ ਮੇਰਾ ਸ਼ੁਕਰਾਨਾ ਕਰਦੀ ਐ, ਕਿ ਕਿੰਜ ਤੂੰ ਮੇਰਾ ਸ਼ੁਕਰਾਨਾ ਕਰਦੀ ਐ, ਕਿੰਜ ਮੇਰੇ ਬੰਦਿਆਂ ਦੀ ਹਾਸੀ ਦੇ ਵਿੱਚ ਆਪਣੀ ਹਾਸੀ ਭਰਦੀ ਐ।
ਕਿੰਜ ਮੇਰੇ ਪਸ਼ੂਆਂ ਦੇ ਤੂੰ, ਮੇਰੇ ਪੰਛੀਆਂ ਦੇ ਤੂੰ ਗਾਣੇ ਸੁਣਦੀ ਐ। ਉਹ ਰਾਗ ਜਿਨ੍ਹਾਂ ਦੇ ਵਿੱਚ ਉਹ ਆਪਣਾ ਦਰਦ ਫੋਲਦੇ ਨੇ, ਉਹ ਰਾਗ ਜਿਨ੍ਹਾਂ ਦੇ ਵਿੱਚ ਆਪਣੀ ਉਹ ਦਿਲ ਦੀ ਹਰ ਇੱਕ ਗੱਲ ਬੋਲਦੇ ਨੇ। ਕਾਸ਼, ਕਾਸ਼ ਕਿਤੇ ਤੁਹਾਡੇ ਕੋਲ ਵੀ ਦੋ ਪਲ ਹੋਣ, ਕਾਸ਼ ਕਿਤੇ ਤੁਹਾਡੇ ਕੋਲ ਵੀ ਦੋ ਪਲ ਹੋਣ, ਤੁਸੀਂ ਵੀ ਇਹ ਨਜ਼ਾਰਾ ਵੇਖ ਸਕੋ, ਤੁਸੀਂ ਵੀ ਇਹ ਨਜ਼ਾਰਾ ਵੇਖ ਸਕੋ ਤੇ ਕਿੰਜ ਕੁਦਰਤ ਨੇੜੇ ਹੋ ਕੇ ਗੱਲਾਂ ਕਰਦੀ ਹੈ, ਕਿੰਜ ਕੁਦਰਤ ਨੇੜੇ ਹੋ ਕੇ ਗੱਲਾਂ ਕਰਦੀ ਹੈ, ਕਿੰਜ ਇੱਕ ਦੂਜੇ ਦੇ ਦਿਲ ਦਾ ਹਾਲ ਭਰਦੀ ਹੈ, ਕਿੰਜ ਇੱਕ ਦੂਜੇ ਦੇ ਦਿਲ ਦਾ ਹਾਲ ਦੱਸਦੀ ਹੈ। ਕੁਝ ਗਮੀਆਂ ਨੇ, ਕੁਝ ਖਾਮੀਆਂ ਨੇ, ਕੁਝ ਕਮੀਆਂ ਨੇ, ਕੁਝ ਖਾਮੀਆਂ ਨੇ, ਕੁਝ ਉਦਾਸੀਆਂ ਨੇ ਤੇ ਕੁਝ ਖੁਸ਼ੀਆਂ ਨੇ। ਸਭ ਮਿਲ ਕੇ ਹੀ ਜ਼ਿੰਦਗੀ ਬਣਦੀ ਹੈ, ਸਭ ਮਿਲ ਕੇ ਹੀ ਜ਼ਿੰਦਗੀ ਬਣਦੀ ਹੈ। ਪਰ ਫਿਰ ਵੀ ਨਵੀਂ ਸਵੇਰ ਦੇ ਲਈ, ਫਿਰ ਵੀ ਨਵੀਂ ਸਵੇਰ ਦੇ ਲਈ, ਇਹਨਾਂ ਖੁਸ਼ੀਆਂ ਦੇ ਲਈ, ਇਹਨਾਂ ਮਿੱਠੀਆਂ ਮਿੱਠੀਆਂ ਬਾਤਾਂ ਦੇ ਲਈ, ਮਿੱਠੇ ਮਿੱਠੇ ਸੰਗੀਤ ਦੇ ਲਈ ਮੈਂ ਤੇਰਾ ਸ਼ੁਕਰੀਆ ਕਰਦੀ ਹਾਂ, ਮੈਂ ਤੇਰਾ ਸ਼ੁਕਰੀਆ ਕਰਦੀ ਹਾਂ।